ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ।
ਕੀ ਕੀ ਆਇਆ ਕਿਦਾਂ
ਅੱਜ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਸੋਹਣੇ ਟਰੈਕਟਰ ਆ ਭਰਾ ਸ਼ਰਮੇ ਕੋਲੇ।
ਹੈ?
ਉਹ ਸ਼ਰਮੇ ਨਾਲ ਮਿਲਾਉਣਾ ਤੁਹਾਨੂੰ। ਚੱਲ ਚੱਲ ਬੋਲ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ ਬਾਈ?
ਹੂੰ।
ਤੇ ਬੇਨਤੀ ਹੈ ਬਾਈ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਾਈ, ਚੈਨਲ ਫੋਲੋ ਕਰ ਲਿਆ ਕਰੋ।
ਹਾਂ
ਬੇਨਤੀ ਹੈ ਬਾਈ, ਦਿਲ ਜਾ ਬਣਿਆ ਰਹੂ। ਮੇਰਾ ਆਪਦਾ ਚੈਨਲ ਬਣਾਇਆ ਵੀਰੇ ਮੈਂ।
ਹਾਂ ਹਾਂ ਹਾਂ।
ਆਹ ਤੁਹਾਨੂੰ ਦਿਖਾਉਂਦਾ ਬਾਈ, ਸਭ ਤੋਂ ਪਹਿਲਾਂ 60 ਫਾਰਮ, 60 ਫਾਰਮ ਹੈਗਾ ਬਾਈ,
ਠੀਕ ਹੈ ਜੀ। ਹੂੰ
2011 ਮਾਡਲ ਆ, ਚਾਰੇ ਟਾਇਰ ਨਵੇਂ,
ਹੂੰ। ਹਾਂ।
3,55,000 ਰੁਪਏ ਡਿਮਾਂਡ ਆ ਬਾਈ।
3,55,000 ਰੁਪਏ ਡਿਮਾਂਡ ਆ ਬਾਈ।
ਟਰੈਕਟਰ ਲੈ ਲਾਂਗੇ ਆਪਾਂ 3,40,000।
3,40,000 ਦਾ ਬਾਈ।
ਉਸ ਤੋਂ ਬਾਅਦ ਆਹ ਟਰੈਕਟਰ ਬਹੁਤ ਘੱਟ ਮਿਲਦੇ ਆ ਬਾਈ,
ਠੀਕ ਆ, ਸਟੈਂਡਰਡ ਤੇ ਬਾਈ ਸਟੈਂਡਰਡ ਆ ਗਿਆ।
ਸਟੈਂਡਰਡ 14 ਮਾਡਲ ਆ ਬਾਈ, 60 ਵਾਲਾ
ਠੀਕ ਹੈ ਜੀ, ਠੀਕ ਆ। ਹੂੰ
ਟਰੈਕਟਰ ਸੋਹਣਾ ਬਹੁਤ ਆ ਬਾਈ, ਰੀਜਨਲ ਵਾਲਾ ਸਾਰਾ, ਉਹ ਟਾਇਰ ਨਵਿਆਂ ਵਰਗੀ ਆ, 80-85 ਪੈਸੇ ਟਾਇਰ ਆ, ਪੰਜਾਬ ਨੰਬਰ PV 13, ਲੋਨ ਫੈਸਲੇ ਤੇ ਹੋ ਜੂਗਾ।
ਹੂੰ ਹੂੰ। ਠੀਕ ਹੈ ਜੀ। ਹਾਂ। ਠੀਕ ਹੈ ਜੀ।
ਠੀਕ ਹੈ ਗੱਲ ਬਾਈ।
ਠੀਕ ਆ।
ਪਾਵਰ 13 ਟੌਪ ਮਾਡਲ ਆ, ਸਾਈਡ ਗੇਅਰ ਆ,
ਠੀਕ ਹੈ। ਡਿਮਾਂਡ ਹੈਗੀ ਇਹਦੀ 4 5 ਹਜ਼ਾਰ।
4,35,000 ਰੁਪਏ ਡਿਮਾਂਡ ਆ।
ਹਾਂ
ਗੁਰਵਿੰਦਰ ਆਈ ਬਾਈ ਯਾਰ, ਗੁਰਵਿੰਦਰ 4,35,000 ਡਿਮਾਂਡ ਆ, ਕਿੰਨੇ ਪੈਸਿਆਂ ਦਾ? ਦੱਸਦਾ ਦੇ। ਨਹੀਂ ਇਹ ਬਾਈ ਦੱਸਦਾ ਕਹਿੰਦਾ ਮੈਂ ਬੈਬਤ ਕਰਨ ਨੂੰ ਹਟਦਾ ਨਹੀਂ।
ਹਾਂ
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਲਾਂਗੇ। ਗੁਰਵਿੰਦਰ ਬੋਲਦਾ ਬਾਈ ਮੈਂ ਐ ਹੁੰਦੇ ਯਾਰੀਆਂ ਬਾਈ, ਐ ਹੁੰਦੇ ਮਾਨ।
ਹਾਂ, ਸਹੀ ਗੱਲ।
ਤੈਨੂੰ ਕਿਹਾ ਸੀ ਨਾ ਬਾਰ-ਬਾਰ ਕਿ ਟਰੈਕਟਰ ਉਹ ਫਰਮਾਈ ਦੇ ਆ ਜਿਨ੍ਹਾਂ ਤੇ ਜ਼ੋਰ ਆ, ਜਿਨ੍ਹਾਂ ਦੇ ਬੰਦੇ ਤੇ ਆਪਣਾ।
ਚੋਰ ਆ, ਸਹੀ ਗੱਲ।
ਪੂਰੇ 4 ਲੱਖ ਦਾ ਟਰੈਕਟਰ ਲੈ ਲਾਂਗੇ ਬਾਈ, ਕੁਛ ਕਹੀ ਜਾਵੇ।
ਪੂਰੇ 4 ਲੱਖ ਦਾ ਦੇ ਦਾਂਗੇ ਬਾਈ। ਚੱਕੋ 35,000 ਡਾਤਾ ਇਹ ਚੋਂ ਤੇ ਪੰਜਾਬ ਨੰਬਰ ਆ ਸਾਰਾ।
ਪੰਜਾਬ ਨੰਬਰ ਆ ਬਾਈ, ਆਹ ਦਿਖਾ ਦੇ ਫਸਟ ਪਾਰਟੀ। ਉਸ ਤੋਂ ਬਾਅਦ ਆ ਗਿਆ ਬਾਈ
ਸੋ
18 ਮਾਡਲ ਆ, ਲੈ ਇਹਦੀ ਧੂਸ ਕੱਢਾਂਗੇ ਆਪਾਂ ਟਰੈਕਟਰ ਦੀ।
36 30। ਠੀਕ ਆ। ਤੇ ਬਾਈ
ਟਾਇਰ ਨਾਲ ਦੇ ਗੁਰਵਿੰਦਰ, ਚਾਰੇ ਟਾਇਰ ਨਾਲ ਦੇ ਬਾਈ ਕਹਿੰਦਾ ਸਾਰਾ ਰੀਜਨਲ ਵਾਲਾ ਟਰੈਕਟਰ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਠੀਕ ਹੈ ਜੀ। ਹਾਂ।
ਤੇ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਕਰਾ ਦਾਂਗੇ।
ਠੀਕ ਆ।
ਤੇ 2018 ਮਾਡਲ, ਹਰਿਆਣਾ ਨੰਬਰ, NOC ਮਿਲ ਜੂ ਵੀਰੇ।
ਹੂੰ ਹੂੰ।
ਠੀਕ ਆ ਗੁਰਵਿੰਦਰ,
5 ਲੱਖ।
5,73,000 ਲਿਖੀ ਬੈਠਾ, ਕਿੰਨੇ ਪੈਸਿਆਂ ਦਾ ਬਾਈ?
60,000 ਦਾ ਦੇ।
ਬਾਹਲਾ 60,000 ਸਾਡੇ ਵੀਡੀਓ ਦੇਖਣ ਵਾਲੇ ਟਰਾ ਨਾ ਦੀ ਤੂੰ। ਮੈਂ ਕਰਦਾ
ਹਿਸਾਬ ਜੇ ਨਾ ਕਰ ਤੂੰ।
ਐਂ ਕਰ, 5000 ਦਾ ਤੇਰੇ ਡੈਡੀ ਦਾ ਘਟਾ ਲੈਂਦੇ, 5 ਤੇਰਾ ਘਟਾ ਦੇ, 5.5 ਦਾ ਦੇ ਦਾਂਗੇ ਬਾਈ। 18 ਮਾਡਲ ਆ। ਤੁਹਾਨੂੰ ਇੱਕ ਗੱਲ ਦੱਸਦਾ ਮੈਂ, 12 12 ਮਾਡਲ ਵਿਕਦੇ ਦੇਖੇ ਅਸੀਂ 5.5 5 ਦੇ, 5.25 5 ਦੇ, ਮੈਂ ਆਪ ਵੇਚੇ ਹੋਏ ਆ।
ਹਾਂ, 18 ਮਾਡਲ। ਬੋਲ। ਠੀਕ ਹੈ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ 855 ਮਾਡਲ ਆ 12।
855 ਆ ਗਿਆ ਬਾਈ। ਠੀਕ ਹੈ।
ਹਾਂ, ਮਾਡਲ ਹੀ 12, ਟਰੈਕਟਰ ਦੀ ਕੰਡੀਸ਼ਨ ਤਾਂ 15 ਵਰਗੀ ਆ ਬਾਈ, 15 16 ਵਰਗੀ। ਪਾਵਰ ਸਟੀਅਰਿੰਗ ਆ,
ਜਮੀ ਸਾਫ ਪਿਆ।
ਇੰਜਨ ਹੈਗਾ ਤੇ ਰਾਤ ਦੇ, ਠੀਕ ਹੈ। ਟਾਇਰ ਹੈਗਾ, ਟਾਇਰ 80 85 ਪੈਸੇ ਆ ਬਾਈ।
ਛੋਟੇ ਠਿੱਪੇ ਵਾਲਾ ਟਾਇਰ ਹੈਗੇ ਆ। ਠੀਕ ਹੈ ਜੀ।
ਕੀ ਕਹਿੰਦਾ ਬਾਈ?
ਛੋਟੇ ਠਿੱਪੇ ਵਾਲਾ।
ਛੋਟੇ ਛੋਟੇ ਠੀਪੇ ਵਾਲਾ ਕਹਿੰਦਾ ਬਾਈ, ਹੈਨਾ।
ਠੀਕ ਆ, ਠੀਕ ਆ।
ਤੇ ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ ਇਹਦੀ ਵੀ ਬਾਈ।
ਮਿਲ ਜੂਗੀ ਬਾਈ, ਹਾਂ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਡੰਡਾ ਫੱਟੀ ਛਤਰੀ ਸਭ ਕੁਝ ਸਮਾਨ ਇਹਦੇ ਨਾਲ। 4,15,000 ਆ। ਕਿੰਨੇ ਦਾ?
4,15,000।
3 ਲੱਖ ਤੇ 85,000 ਦਾ ਟਰੈਕਟਰ ਲੈ ਲਾਂਗੇ ਬਾਈ ਯਾਰ। ਹੋਰ ਦੱਸ, ਹੋਰ ਕਿਹੜਾ?
12ਵੇਂ ਮਹੀਨੇ ਦਾ।
ਤਿੰਨ ਟਰੈਕਟਰ।
ਠੀਕ ਆ, ਅੱਗੇ ਅੱਗੇ ਆ ਗਿਆ ਸਵਰਾਜ।
ਇਹਦਾ ਮੈਨੂੰ ਪਤਾ ਨਹੀਂ ਯਾਰ।
ਆਪਣਾ ਹੈ ਨਹੀਂ ਇਹ। ਹੋਰ ਦੱਸ।
ਆ ਇੱਕ ਹੋਰ ਟਰੈਕਟਰ ਹੋਰ ਪਾ ਦਈਏ, ਆ ਜਾ। ਉਹ 20 ਮਾਡਲ ਆ, ਟਰੈਕਟਰ ਦਾ ਨਵਾਂ ਹੀ ਆ ਬਾਈ।
ਜਮੀ ਨਵੀਂ ਪਿਆ, ਸਾਫ ਹੀ ਪਿਆ।
ਕਿਹਦਾ ਇਹ?
ਲਓ ਬਾਈ।
ਇਹ ਬਾਈ ਲੈਤਾ ਹੋਇਆ ਟਰੈਕਟਰ ਆ ਤੇ ਇਹ ਬਕਾਊ ਨਹੀਂ, ਬਾਈ ਵਰਗਿਆਂ ਨੇ ਲੈਤਾ ਹੁਣੀ।
ਹਾਂ, ਲੈ ਲਿਆ ਬਾਈ।
ਵਧਾਈਆਂ ਜਿਹਨੇ ਵੀ ਲੈਤੀਆਂ, ਵਧਾਈਆਂ ਹੋ ਗਈਆਂ ਬਾਈ। ਠੀਕ ਹੈ ਗੱਲ।
ਹਾਂ,
ਹੁਣ ਤੇ ਸ਼ੋਅ ਵਾਲਾ 855 ਦਿਖਾਓ ਬਾਈ ਮੈਂ ਤੈਨੂੰ। 96 ਮਾਡਲ ਆ, 96 ਮਾਡਲ ਆ।
ਆ ਗਿਆ।
ਟਾਇਰ ਬਾਈ 45 ਕੁ ਪੈਸੇ ਆ।
45 ਦੇ ਪੈਸੇ ਟਾਇਰ ਆ ਬਾਈ।
1,65,000 ਡਿਮਾਂਡ ਆ।
1,65,000 ਰੁਪਏ ਡਿਮਾਂਡ ਆ ਦੋਸਤੋ। ਕਿੰਨਾ ਦੇ ਦਾਂਗੇ?
ਤੇ
1,65,000 ਰੁਪਏ ਡਿਮਾਂਡ ਹੈ ਜੀ ਸਾਰੀ। ਤੇ ਦੇਖ ਲਿਓ।
ਇਹ ਟਰੈਕਟਰ ਲੈ ਲਾਂਗੇ ਆਪਾਂ 1.5 ਲੱਖ ਰੁਪਏ ਦਾ।
1.5 ਲੱਖ ਰੁਪਇਆ ਦੇ ਦਾਂਗੇ ਬਾਈ ਸਵਰਾਜ 855।
ਹਾਂਜੀ। ਉਸ ਤੋਂ ਬਾਅਦ ਆਹ ਟਰੈਕਟਰ ਬਹੁਤ ਘੱਟ ਮਿਲਦੇ ਬਾਈ।
ਠੀਕ ਆ, ਸੋਨਾਲੀਕਾ 60 ਹੈ।
ਸੋਨਾਲੀਕਾ 60 ਟਾਇਰ ਬਾਈ ਪਿਛਲੇ 90 95 ਪੈਸੇ ਆ।
ਠੀਕ। 90 95 ਪੈਸੇ।
10 ਮਾਡਲ ਆ, ਪਾਵਰ ਸਟੀਅਰਿੰਗ ਆ।
10 ਮਾਡਲ।
3,85,000 ਰੁਪਏ ਡਿਮਾਂਡ ਆ।
3,85,000 ਰੁਪਏ ਡਿਮਾਂਡ ਆ।
ਠੀਕ ਹੈ ਗੱਲ। ਟਰੈਕਟਰ ਲੈ ਲਾਂਗੇ ਆਪਾਂ 3,70,000 ਦਾ।
3,70,000 ਦਾ ਲੈ ਲਾਂਗੇ ਬਾਈ।
ਹਾਂਜੀ। ਉਸ ਤੋਂ ਬਾਅਦ ਇੱਕ ਸੋਨਾਲੀਕਾ 45 ਵਾਲਾ ਦਿਖਾਵਾਂ ਬਾਈ।
ਸੋਨਾਲੀਕਾ 45 ਵਾਲਾ ਵੀ ਦਿਖਾਉਣਾ।
ਇੱਕ ਨਾ ਜਸਪ੍ਰੀਤ ਇੱਥੇ ਲਿਆ।
ਹਾਂ,
ਆਹ ਪੁਰਜੇ ਵੀ ਬਹੁਤ ਘੱਟ ਮਿਲਦੇ ਆ।
ਆਇਆ 4 36 20 36 20 ਹੈ।
ਠੀਕ ਆ ਗੱਲ। ਫੋਰਡ ਆ ਜੀ 36 20 ਤੇ ਟਰੈਕਟਰ ਰੀਜਨ ਵਾਲਾ ਸਾਰਾ, 95 ਮਾਡਲ ਆ।
ਫੋਰਡ, ਸਹੀ ਆ। ਠੀਕ ਆ।
1,75,000 ਰੁਪਏ ਬਾਈ ਦੀ ਡਿਮਾਂਡ ਆ। ਟਰੈਕਟਰ ਲੈ ਲਾਂਗੇ 1,60,000 ਦਾ।
1,75,000 ਰੁਪਏ ਡਿਮਾਂਡ ਆ ਜੀ। 1,60,000 ਦਾ ਲੈ ਲਾਂਗੇ ਜੀ।
ਉਸ ਤੋਂ ਬਾਅਦ ਹੈਗਾ ਸੋਨਾਲੀਕਾ 45, ਪੰਜਾਬ ਨੰਬਰ ਆ, ਲੋਨ ਫਾਈਨੈਂਸ ਤੇ ਹੋ ਜੂ।
ਸੋਨਾਲੀਕਾ 45 ਆ ਗਿਆ ਬਾਈ। ਅੱਛਾ, ਹੋ ਜੂ ਇਹ ਤੇ ਲੋਨ ਪੈ।
ਠੀਕ ਹੈ ਗੱਲ।
ਠੀਕ ਹੈ ਜੀ।
3.5 ਲੱਖ ਰੁਪਏ ਡਿਮਾਂਡ ਆ।
ਟਰੈਕਟਰ ਲੈ ਲਾਂਗੇ ਆਪਾਂ 3,35,000 ਰੁਪਏ।
3,35,000 ਦਾ।
ਤੇ ਬਾਈ ਅਗਲੀ ਵੀਡੀਓ 'ਚ ਪਾਵਾਂ ਬਾਕੀ ਟਰੈਕਟਰ,
ਲਾ ਲਓ ਫੋਨ, ਹੁਣ ਕੀ ਹੋਇਆ? ਹੁਣ ਲਾ ਲਓ ਓਏ।
ਹਾਂ ਹਾਂ
ਵੀਡੀਓ ਲੰਮੀ ਹੋ ਜਾਂਦੀ ਹੈ। ਤੇ ਜੱਚ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ, ਦੱਬ ਕੇ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ ਤੇ ਦੱਬ ਕੇ ਪਿਆਰ ਦਿਆ ਕਰੋ ਬਾਈ।
ਹਾਂ।
ਤੁਹਾਨੂੰ ਨਵੇਂ ਤੋਂ ਨਵਾਂ ਟਰੈਕਟਰ ਦਿਖਾਵਾਂਗਾ। ਕੋਈ ਵੀ ਟਰੈਕਟਰ ਲੈਣਾ ਹੋਵੇ, ਲੋਨ ਫਾਈਨੈਂਸ ਵੀ ਕਰ ਦਿੰਦੇ ਬਾਈ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ। ਮੈਨੂੰ ਫੋਨ ਕਰ ਲਿਓ ਬਾਈ, 9478845145, 88729 45145।